ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਤੁਹਾਡੇ ਲਈ ਪੰਜ ਸੌ ਗਜ 'ਚ ਬਣੀ ਹੋਈ ਕਲਾਸੀਕਲ ਲੁੱਕ 'ਚ ਬਹੁਤ ਸੋਹਣੀ ਕੋਠੀ ਲੈ ਕੇ ਆਏ ਹਾਂ, ਜਿਸ ਦਾ ਸਾਈਜ਼ ਪੰਜਾਹ ਬਾਈ ਨੱਬੇ ਹੈ, ਯਾਨੀ ਕਿ ਸਾਰਾ ਪੰਤਾਲੀ ਸੌ ਸਕੁਅਰ ਫੁੱਟ ਏਰੀਆ ਬਣਦਾ ਹੈ। ਡਬਲ ਪੋਰਸ਼ਨ ਕੋਠੀ ਹੈ, ਪੱਚੀ ਸੌ ਸਕੁਅਰ ਫੁੱਟ ਨੀਚੇ ਬਣਿਆ ਹੋਇਆ ਹੈ ਅਤੇ ਪੰਦਰਾਂ ਸੌ ਸਕੁਅਰ ਫੁੱਟ ਉੱਪਰ ਬਣਿਆ ਹੋਇਆ ਹੈ। ਕੋਠੀ 'ਚ ਟਾਇਲ ਪੱਥਰ ਵਗੈਰਾ ਲੱਗ ਚੁੱਕਾ ਹੈ ਜੀ। ਜੇਕਰ ਖਰਚ ਦੀ ਗੱਲ ਕਰੀਏ ਤਾਂ ਹੁਣ ਤੱਕ ਚੌਵੀ ਲੱਖ ਰੁਪਇਆ ਲੱਗ ਚੁੱਕਾ ਹੈ। ਅਸੀਂ ਤੁਹਾਨੂੰ ਆਰਕੀਟੈਕਟ ਦਾ ਨੰਬਰ ਵੀ ਦਿਆਂਗੇ ਜਿਸ ਨੇ ਕੋਠੀ ਦਾ ਨਕਸ਼ਾ ਤਿਆਰ ਕੀਤਾ ਹੈ, ਅਤੇ ਮਿਸਤਰੀ ਦਾ ਨੰਬਰ ਵੀ ਦਿਆਂਗੇ ਜਿਸ ਨੇ ਕੋਠੀ ਬਣਾਈ ਹੈ, ਤਾਂ ਕਿ ਤੁਸੀਂ ਕੁਝ ਵੀ ਪੁੱਛਣਾ ਹੋਵੇ, ਕੋਈ ਵੀ ਜਾਣਕਾਰੀ ਕੋਠੀ ਬਾਰੇ ਲੈਣੀ ਹੋਵੇ ਤਾਂ ਤੁਸੀਂ ਇਹਨਾਂ ਨੰਬਰਾਂ 'ਤੇ ਗੱਲ ਕਰ ਸਕਦੇ ਹੋ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਦੋਸਤੋ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਅਸੀਂ ਹਰ ਰੋਜ਼ ਨਵੇਂ ਤੋਂ ਨਵੇਂ ਐਲੀਵੇਸ਼ਨ ਲੈ ਕੇ ਆਉਂਦੇ ਹਾਂ। ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾਂ ਤੁਸੀਂ ਫਰੰਟ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਹੈ, ਕਿੰਨੀ ਸੋਹਣੀ ਲੁੱਕ ਆ ਰਹੀ ਹੈ। ਹੁਣ ਆਪਾਂ ਅੰਦਰ ਚੱਲਦੇ ਹਾਂ। ਇਹ ਮੇਨ ਗੇਟ ਆ ਗਿਆ ਕੋਠੀ ਦਾ ਜੀ। ਸਾਹਮਣੇ ਬਰਾਂਡਾ ਬਣਿਆ ਹੋਇਆ, ਇਹ ਪੋਰਚ ਆ ਗਿਆ ਜੀ। ਇਧਰ ਲਾਨ ਏਰੀਆ ਆ ਗਿਆ। ਸਾਹਮਣੇ ਤੁਸੀਂ ਬਾਥਰੂਮ ਦੇਖ ਰਹੇ ਹੋ ਜੋ ਕੋਠੀ ਦੇ ਬਾਹਰ ਵਾਲੀ ਸਾਈਡ ਬਣਿਆ ਹੋਇਆ ਜੀ। ਇਹ ਬਾਥਰੂਮ ਆ ਗਿਆ, ਟਾਇਲ ਪੱਥਰ ਵਗੈਰਾ ਲੱਗ ਚੁੱਕਾ ਹੈ ਜੀ ਬਾਥਰੂਮ 'ਚ। ਇਹ ਡਰਾਇੰਗ ਰੂਮ ਆ ਗਿਆ ਜੋ ਬਹੁਤ ਖੁੱਲ੍ਹਾ ਬਣਿਆ ਹੋਇਆ ਹੈ। ਇਹ ਲਾਨ ਏਰੀਆ ਆ ਗਿਆ। ਇਧਰ ਵਾਸ਼ਿੰਗ ਏਰੀਆ ਆ ਗਿਆ ਜਿੱਥੇ ਟੂਟੀਆਂ ਵਗੈਰਾ ਲੱਗੀਆਂ ਹੋਈਆਂ ਜੀ। ਸਾਹਮਣੇ ਤੁਸੀਂ ਮੇਨ ਗੇਟ ਦੇਖ ਰਹੇ ਹੋ ਕੋਠੀ ਦਾ। ਹੁਣ ਆਪਾਂ ਅੰਦਰ ਚੱਲਦੇ ਹਾਂ। ਇਹ ਐਂਟਰੀ ਗੇਟ ਹੈ ਜੀ। ਇਹ ਲੌਬੀ ਆ ਗਈ। ਲੌਬੀ ਦੇ ਵਿੱਚ ਹੀ ਪੌੜੀਆਂ ਦਿੱਤੀਆਂ ਹੋਈਆਂ ਨੇ। ਸਾਹਮਣੇ ਤੁਸੀਂ ਬੈੱਡਰੂਮ ਦੇਖ ਰਹੇ ਹੋ ਦੋ। ਬੈੱਡਰੂਮ ਦੇ ਨਾਲ ਕਿਚਨ ਬਣਿਆ ਹੋਇਆ ਜੀ, ਰਸੋਈ। ਰਸੋਈ ਦੇ ਬਿਲਕੁਲ ਸਾਹਮਣੇ ਸਟੋਰ ਬਣਿਆ ਹੋਇਆ ਹੈ। ਸਟੋਰ ਦੇ ਵਿੱਚ ਕਪਬੋਰਡ ਵਗੈਰਾ, ਅਲਮਾਰੀਆਂ ਵਗੈਰਾ ਬਣੀਆਂ ਹੋਈਆਂ। ਇਹ ਡਰਾਇੰਗ ਰੂਮ ਆ ਗਿਆ ਜੋ ਬਹੁਤ ਖੁੱਲ੍ਹਾ ਬਣਿਆ ਹੋਇਆ ਹੈ। ਹੁਣ ਆਪਾਂ ਰਸੋਈ 'ਚ ਚੱਲਦੇ ਹਾਂ। ਰਸੋਈ ਦੇ ਦੋਨੇ ਪਾਸੇ ਸਲੈਬ ਬਣੀ ਹੋਈ ਹੈ ਜੀ। ਰਸੋਈ ਦੇ ਬੈਕ ਸਾਈਡ ਤੇ ਸਿੰਕ ਵਗੈਰਾ ਲੱਗਿਆ ਹੋਇਆ ਹੈ। ਇਹ ਵਾਸ਼ਿੰਗ ਏਰੀਆ ਆ ਗਿਆ ਜੀ। ਇਹ ਸਲੈਬ ਬਣੀ ਹੋਈ ਹੈ ਰਸੋਈ ਦੀ। ਸਲੈਬ ਤੇ ਬਲੈਕ ਰੰਗ ਦਾ ਪੱਥਰ ਲੱਗਿਆ ਹੋਇਆ, ਗ੍ਰੇਨਾਈਟ। ਹੁਣ ਆਪਾਂ ਬੈ ਪਹਿਲੇ ਬੈੱਡਰੂਮ 'ਚ ਚੱਲਦੇ ਹਾਂ। ਸਾਹਮਣੇ ਤੁਸੀਂ ਵਿੰਡੋ ਦੇਖ ਰਹੇ ਹੋ ਬੈੱਡਰੂਮ ਦੀ। ਬੈੱਡਰੂਮ ਦੇ ਵਿੱਚ ਹੀ ਡਰੈਸਿੰਗ ਰੂਮ ਤੇ ਬਾਥਰੂਮ ਬਣਿਆ ਹੋਇਆ ਜੋ ਬੈੱਡਰੂਮ ਨਾਲ ਅਟੈਚ ਹੈ ਜੀ। ਇਹ ਬਾਥਰੂਮ ਆ ਗਿਆ। ਸਾਹਮਣੇ ਤੁਸੀਂ ਵਿੰਡੋ ਦੇਖ ਰਹੇ ਹੋ ਬਾਥਰੂਮ ਦੀ, ਜਿੱਥੋਂ ਦੀ ਰੋਸ਼ਨੀ ਆਉਂਦੀ ਹੈ ਜੀ ਬਾਥਰੂਮ 'ਚ।
ਹੁਣ ਆਪਾਂ ਦੂਸਰੇ ਬੈੱਡਰੂਮ 'ਚ ਆ ਗਏ। ਸਾਹਮਣੇ ਵਿੰਡੋ ਦੇਖ ਰਹੇ ਹੋ ਬੈਕ ਸਾਈਡ ਤੇ ਬਣੀ ਹੋਈ। ਇਹ ਬਾਥਰੂਮ ਬਣਿਆ ਹੋਇਆ ਜੀ, ਜੋ ਬੈੱਡਰੂਮ ਨਾਲ ਅਟੈਚ ਹੈ। ਇਸ ਬਾਥਰੂਮ ਦੇ ਦੋ ਗੇਟ ਦਿੱਤੇ ਹੋਏ ਜੀ, ਇੱਕ ਵਾਸ਼ਿੰਗ ਏਰੀਆ 'ਚ ਦਿੱਤਾ ਹੋਇਆ ਗੇਟ। ਹੁਣ ਆਪਾਂ ਉੱਪਰ ਚੱਲਦੇ ਹਾਂ। ਪੌੜੀਆਂ ਤੇ ਬਰਾਊਨ ਕਲਰ ਦਾ ਗ੍ਰੇਨਾਈਟ ਲੱਗਿਆ ਹੋਇਆ ਜੀ, ਜੋ ਦੇਖਣ ਨੂੰ ਬਲੈਕ ਦਿਖਾਈ ਦਿੰਦਾ। ਹੁਣ ਆਪਾਂ ਲੌਬੀ 'ਚ ਐਂਟਰੀ ਐਂਟਰ ਹੋ ਗਏ। ਸਾਹਮਣੇ ਤੁਸੀਂ ਗੇਟ ਦੇਖ ਰਹੇ ਹੋ ਲੌਬੀ ਦਾ, ਜੋ ਬੈਕ ਸਾਈਡ ਤੇ ਬਣਿਆ ਹੋਇਆ। ਸਾਈਡ ਤੇ ਦੋ ਵਿੰਡੋ ਬਣੀਆਂ ਹੋਈਆਂ ਜੀ ਚਾਨਣ ਵਾਸਤੇ, ਵੀ ਹਨੇਰਾ ਨਾ ਪਵੇ ਕੋਠੀ 'ਚ। ਸਾਹਮਣੇ ਤੁਸੀਂ ਬੈੱਡਰੂਮ ਦੇਖ ਰਹੇ ਹੋ। ਇੱਥੇ ਕਮਰਾ ਬਣਾਇਆ ਹੋਇਆ ਜੀ ਬੈੱਡਰੂਮ ਦੇ ਨਾਲ। ਇਹ ਬਾਲਕੋਨੀ ਆ ਗਈ, ਕੋਠੀ ਦੇ ਬਾਹਰ ਵਾਲੀ ਸਾਈਡ ਬਣੀ ਹੋਈ ਹੈ ਜੋ। ਇਹਨੂੰ ਆਪਾਂ ਸਟੋਰ ਵੀ ਕਹਿ ਸਕਦੇ ਹਾਂ ਇਸ ਰੂਮ ਨੂੰ। ਇਹ ਪੌੜੀਆਂ ਆ ਗਈਆਂ ਜੀ, ਜੋ ਥਰਡ ਫਲੋਰ ਤੇ ਜਾਂਦੀਆਂ ਨੇ ਨੀਚੇ ਤੋਂ। ਹੁਣ ਆਪਾਂ ਲੌਬੀ 'ਚ ਐਂਟਰੀ ਕਰ ਗਏ। ਹੁਣ ਆਪਾਂ ਬੈੱਡਰੂਮ 'ਚ ਆ ਗਏ। ਸਾਹਮਣੇ ਤੁਸੀਂ ਵਿੰਡੋ ਦੇਖ ਰਹੇ ਹੋ ਬੈੱਡਰੂਮ ਦੀ। ਇੱਧਰ ਬਾਥਰੂਮ ਬਣਿਆ ਹੋਇਆ ਹੈ, ਜੋ ਬੈੱਡਰੂਮ ਨਾਲ ਅਟੈਚ ਕੀਤਾ ਹੋਇਆ ਹੈ। ਹੁਣ ਆਪਾਂ ਲੌਬੀ 'ਚ ਆ ਗਏ। ਉੱਪਰ ਡਾਊਨ ਸੀਲਿੰਗ ਕਰੀ ਹੋਈ ਹੈ ਜੀ ਲੌਬੀ ਦੇ 'ਚ। ਹੁਣ ਆਪਾਂ ਬੈਕ ਸਾਈਡ ਤੇ ਬਾਹਰ ਆ ਗਏ ਜੀ। ਇਹ ਵਿਹੜਾ ਬਣਾਇਆ ਹੋਇਆ ਖੁੱਲ੍ਹਾ ਜੀ, ਬਿਲਕੁਲ ਓਪਨ ਛੱਡਿਆ ਹੋਇਆ। ਇਹ ਸਟੋਰ ਬਣਿਆ ਹੋਇਆ। ਹੁਣ ਆਪਾਂ ਲੌਬੀ 'ਚ ਆ ਗਏ। ਲੌਬੀ 'ਚ ਹੀ ਪੌੜੀਆਂ ਦਿੱਤੀਆਂ ਹੋਈਆਂ। ਸਾਹਮਣੇ ਤੁਸੀਂ ਬੈੱਡਰੂਮ ਦੇਖ ਰਹੇ ਹੋ। ਹੁਣ ਆਪਾਂ ਬੈੱਡਰੂਮ 'ਚ ਐਂਟਰ ਕਰ ਗਏ। ਸਾਹਮਣੇ ਬਾਲਕੋਨੀ ਬਣੀ ਹੋਈ ਹੈ। ਇੱਧਰ ਡਰੈਸਿੰਗ ਰੂਮ ਬਣਾਇਆ ਹੋਇਆ ਹੈ। ਡਰੈਸਿੰਗ ਰੂਮ ਦੇ ਨਾਲ ਹੀ ਬਾਥਰੂਮ ਬਣਿਆ ਹੋਇਆ ਹੈ, ਜੋ ਬੈੱਡਰੂਮ ਨਾਲ ਅਟੈਚ ਕੀਤਾ ਹੋਇਆ ਹੈ। ਇਹ ਬਾਥਰੂਮ ਆ ਗਿਆ। ਸਾਹਮਣੇ ਤੁਸੀਂ ਵਿੰਡੋ ਦੇਖ ਰਹੇ ਹੋ ਬਾਥਰੂਮ ਦੀ। ਇੱਥੇ ਟਾਇਲ ਪੈ ਪੱਥਰ ਵਗੈਰਾ ਲਾਉਣ ਵਾਲਾ ਰਹਿੰਦਾ ਜੀ। ਹੁਣ ਬਾਲਕੋਨੀ 'ਚ ਆ ਗਏ ਆਪਾਂ। ਇੱਥੇ ਗ੍ਰਿਲ ਲੱਗੀ ਹੋਈ ਹੈ। ਹੁਣ ਆਪਾਂ ਉੱਪਰ ਛੱਤ ਤੇ ਚੱਲਦੇ ਹਾਂ। ਦੋਸਤੋ, ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਸਾਨੂੰ ਕਮੈਂਟ 'ਚ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਸ਼ੇਅਰ ਕਰ ਦੇਣਾ। ਹੁਣ ਆਪਾਂ ਉੱਪਰ ਛੱਤ ਤੇ ਆ ਗਏ ਜੀ। ਸਾਹਮਣੇ ਪੌੜੀ ਬਣੀ ਹੋਈ ਹੈ ਲੋਹੇ ਦੀ।
ਇਹ ਛੱਤ ਆ ਗਈ। ਸਾਹਮਣੇ ਤੁਸੀਂ ਬੈੱਡਰੂਮ ਦੇਖ ਰਹੇ ਹੋ, ਇਹ ਬੈੱਡਰੂਮ ਆ ਗਿਆ। ਸਾਹਮਣੇ ਤੁਸੀਂ ਵਿੰਡੋ ਦੇਖ ਰਹੇ ਹੋ ਬੈੱਡਰੂਮ ਦੀ। ਇਧਰ ਵਾਲੀ ਸਾਈਡ ਬਾਥਰੂਮ ਬਣਾਇਆ ਹੋਇਆ ਹੈ ਜੋ ਬੈੱਡਰੂਮ ਨਾਲ ਅਟੈਚ ਹੈ। ਸਾਹਮਣੇ ਵਿੰਡੋ ਆ ਗਈ। ਇੱਧਰ ਛੋਟੀ ਜਿਹੀ ਰਸੋਈ ਬਣਾਈ ਹੋਈ ਹੈ, ਸਾਹਮਣੇ ਵਿੰਡੋ ਆ ਗਈ ਰਸੋਈ ਦੀ। ਸਾਹਮਣੇ ਤੁਸੀਂ ਮਮਟੀ ਦੇਖ ਰਹੇ ਹੋ, ਇਹ ਮਮਟੀ ਦੀ ਛੱਤ ਆ ਗਈ। ਇਹ ਪੌੜੀਆਂ ਆ ਗਈਆਂ ਜੀ ਜੋ ਨੀਚੇ ਤੋਂ ਥਰਡ ਫਲੋਰ ਤੇ ਆਉਂਦੀਆਂ ਨੇ।